ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਗਲੋਬਲ ਸਟਾਰ Diljit Dosanjh ਪਿਛਲੇ ਸਾਲ ਜਦੋਂ ਦਿਲਮੀਨਾਤੀ ਟੂਰ ਕੀਤਾ ਤਾਂ ਉਸ ਵੇਲੇ ਕਾਫੀ ਚਰਚਾ ਦਾ ਵਿਸ਼ਾ ਬਣਿਆ ਰਿਹਾ, ਕਿਉਂਕਿ ਉਸ ਵੇਲੇ ਕਈ ਸ਼ੋਜ਼ ਦੇ ਵਿੱਚ ਉਹਨਾਂ ਦੇ ਐਡਵਾਈਜ਼ਰੀ ਜਾਰੀ ਹੋਈ ਕਿ ਜਿਹੜੀ ਆਵਾਜ਼ ਆ ਉਹ ਘੱਟ ਚਾਹੀਦੀ ਹੈ, ਬੱਚਿਆਂ ਨੂੰ ਸਟੇਜ ਤੇ ਨਹੀਂ ਬੁਲਾਉਣਾ। ਉਸ ਤੋਂ ਬਾਅਦ ਜਿਹੜੇ ਹਥਿਆਰਾਂ ਵਾਲੇ ਗਾਣੇ ਨੇ ਜਾਂ ਫਿਰ ਸ਼ਰਾਬ ਵਾਲੇ ਗਾਣੇ ਨੇ ਉਹ ਨਹੀਂ ਗਾਉਣੇ। ਤਾਂ ਇਸ ਤੋਂ ਬਾਅਦ Diljit Dosanjh ਇੱਕ ਵਾਰ ਫਿਰ ਚਰਚਾ ਦੇ ਵਿੱਚ ਆਏ ਆਪਣੀ ਫਿਲਮ ਪੰਜਾਬ ਪਚਾਨਵੇਂ ਨੂੰ ਲੈ ਕੇ। ਇਹ ਫਿਲਮ ਉਹਨਾਂ ਨੇ ਕਿਹਾ ਕਿ ਰਿਲੀਜ਼ ਹੋਣ ਜਾ ਰਹੀ ਹੈ, ਜ਼ੀਰੋ ਕੱਟ ਦੇ ਨਾਲ ਰਿਲੀਜ਼ ਹੋਣ ਜਾ ਰਹੀ ਹੈ, ਤੇ ਇਸ ਤੋਂ ਬਾਅਦ ਇਹ ਫਿਲਮ ਬੈਨ ਕਰ ਦਿੱਤੀ ਗਈ ਕਿ ਇਹ ਫਿਲਮ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ। ਔਰ Diljit Dosanjh ਨੇ ਇੱਕ ਵਾਰ ਲਾਈਵ ਹੋ ਕੇ, ਕੁਝ ਦਿਨ ਪਹਿਲਾਂ ਲਾਈਵ ਹੋ ਕੇ ਇਹ ਵੀ ਕਿਹਾ ਕਿ ਇਹ ਫਿਲਮ ਜੇ ਤਾਂ ਰਿਲੀਜ਼ ਹੋਵੇਗੀ ਜ਼ੀਰੋ ਕੱਟ ਦੇ ਨਾਲ ਰਿਲੀਜ਼ ਹੋਵੇਗੀ, ਪਰ ਇਹ ਫਿਲਮ ਕਦੋਂ ਰਿਲੀਜ਼ ਹੋਵੇਗੀ ਇਹ ਹਾਲੇ ਤੱਕ Diljit Dosanjh ਨੂੰ ਨਹੀਂ ਪਤਾ। ਫਿਲਹਾਲ ਇੱਕ ਨਵੀਂ ਈਪੀ ਆਈ ਹੈ Diljit Dosanjh ਦੀ, ਜਿਸ ਦਾ ਨਾਮ ਹੈ ਐਡਵਾਈਜ਼ਰੀ। ਸੋ ਉਹ ਗੱਲ ਕਿਤੇ ਨਾ ਕਿਤੇ ਇਹ ਢੁੱਕਦੀ ਹੈ ਕਿ ਜਦੋਂ Diljit Dosanjh ਨੂੰ ਐਡਵਾਈਜ਼ਰੀ ਜਾਰੀ ਕੀਤੀ ਸੀ ਉਹਨਾਂ ਦੇ ਸ਼ੋਜ਼ ਦੇ ਵਿੱਚ, ਤਾਂ ਉਹਨਾਂ ਨੇ ਜਵਾਬ ਦੇਣ ਵਾਸਤੇ ਇੱਕ ਈਪੀ ਲਾਂਚ ਕਰ ਦਿੱਤੀ ਜਿਸ ਦਾ ਨਾਮ ਹੀ ਐਡਵਾਈਜ਼ਰੀ ਰੱਖ ਦਿੱਤਾ ਗਿਆ। ਤੇ ਇਸ ਈਪੀ ਦੇ ਵਿੱਚ ਕੁੱਲ ਛੇ ਗਾਣੇ ਨੇ: Tension, Heer, Holster, Pistol, Baby Girl, I D G A F, ਔਰ ਛੇ ਦੇ ਛੇ ਗਾਣੇ ਹੀ ਕਮਾਲ ਨੇ। ਔਰ ਟੈਨਸ਼ਨ ਗਾਣਾ ਜਿਹੜਾ ਇਸ ਵੇਲੇ ਬਹੁਤ ਵਾਇਰਲ ਹੋ ਰਿਹਾ, ਇਹ ਗਾਣੇ ਦੀ ਇੱਕ ਵੀਡੀਓ Diljit Dosanjh ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਸੀ, ਇੰਸਟਾਗ੍ਰਾਮ ਤੇ ਸਾਂਝੀ ਕੀਤੀ ਸੀ। ਔਰ ਵੱਡੀ ਗੱਲ ਇਹ ਹੋਈ ਕਿ ਇਸ ਗਾਣੇ ਦੇ ਉੱਪਰ ਹਾਲੀਵੁੱਡ ਸਟਾਰ Will Smith ਨੇ ਕਮੈਂਟ ਕੀਤਾ। ਉਹਨਾਂ ਨੇ ਲਿਖਿਆ ਫਾਇਰ, ਤੇ ਥੱਲੇ Diljit Dosanjh ਨੇ ਰਿਪਲਾਈ ਦੇ ਵਿੱਚ ਲਿਖਿਆ ਬਿਗ ਬ੍ਰਦਰ। ਤੁਸੀਂ ਦੇਖ ਸਕਦੇ ਹੋ ਕਿ Diljit Dosanjh ਨੂੰ ਗਲੋਬਲ ਸਟਾਰ ਐਵੇਂ ਨਹੀਂ ਕਿਹਾ ਜਾਂਦਾ, ਉਹਨਾਂ ਦੀ ਮਾਰ ਹਾਲੀਵੁੱਡ ਤੱਕ ਹੈ। ਹਾਲੀਵੁੱਡ ਦੇ ਵੱਡੇ ਵੱਡੇ ਸਟਾਰ ਜੋ ਉਹਨਾਂ ਨੂੰ ਫੋਲੋ ਕਰਦੇ ਨੇ, ਉਹਨਾਂ ਦੇ ਕੋਈ ਵੀ ਉਹ ਪੋਸਟ ਪਾਉਂਦੇ ਨੇ ਤਾਂ ਥੱਲੇ ਕਮੈਂਟ ਜ਼ਰੂਰ ਕਰਦੇ ਨੇ। ਸੋ Will Smith ਮਾੜੀ ਮੋਟੀ ਸ਼ਖਸੀਅਤ ਨਹੀਂ, ਬਹੁਤ ਵੱਡੀ ਸ਼ਖਸੀਅਤ ਹੈ, ਹਾਲੀਵੁੱਡ ਦੇ ਸਟਾਰ ਨੇ, ਕਾਫੀ ਨਾਮ ਹੈ ਉਹਨਾਂ ਦਾ ਹਾਲੀਵੁੱਡ ਦੇ ਵਿੱਚ। ਔਰ ਜਦ ਉਹਨਾਂ ਨੇ ਟੈਨਸ਼ਨ ਗਾਣੇ ਦੀ ਵੀਡੀਓ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਾਂਝੀ ਕੀਤੀ ਤਾਂ Will Smith the comment ਕਰਨਾ ਇੱਕ ਬਹੁਤ ਵੱਡੀ ਚੀਜ਼ ਹੋ ਸਕਦੀ ਹੈ। ਔਰ ਇਸ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਪੰਜਾਬੀ ਕਿੱਥੇ ਤੱਕ ਮਾਰ ਕਰਦੇ ਨੇ। ਸੋ Diljit Dosanjh ਦੇ ਜੇਕਰ ਈਪੀ ਤੁਸੀਂ ਸੁਣ ਲਈ ਹੈ, ਤੁਹਾਨੂੰ ਕਿਹੜਾ ਗਾਣਾ ਵਧੀਆ ਲੱਗਿਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਗਲੋਬਲ ਸਟਾਰ Diljit Dosanjh ਪਿਛਲੇ ਸਾਲ ਜਦੋਂ ਦਿਲਮੀਨਾਤੀ ਟੂਰ ਕੀਤਾ ਤਾਂ ਉਸ ਵੇਲੇ ਕਾਫੀ ਚਰਚਾ ਦਾ ਵਿਸ਼ਾ ਬਣਿਆ ਰਿਹਾ, ਕਿਉਂਕਿ ਉਸ ਵੇਲੇ ਕਈ ਸ਼ੋਜ਼ ਦੇ ਵਿੱਚ ਉਹਨਾਂ ਦੇ ਐਡਵਾਈਜ਼ਰੀ ਜਾਰੀ ਹੋਈ ਕਿ ਜਿਹੜੀ ਆਵਾਜ਼ ਆ ਉਹ ਘੱਟ ਚਾਹੀਦੀ ਹੈ, ਬੱਚਿਆਂ ਨੂੰ ਸਟੇਜ ਤੇ ਨਹੀਂ ਬੁਲਾਉਣਾ। ਉਸ ਤੋਂ ਬਾਅਦ ਜਿਹੜੇ ਹਥਿਆਰਾਂ ਵਾਲੇ ਗਾਣੇ ਨੇ ਜਾਂ ਫਿਰ ਸ਼ਰਾਬ ਵਾਲੇ ਗਾਣੇ ਨੇ ਉਹ ਨਹੀਂ ਗਾਉਣੇ। ਤਾਂ ਇਸ ਤੋਂ ਬਾਅਦ Diljit Dosanjh ਇੱਕ ਵਾਰ ਫਿਰ ਚਰਚਾ ਦੇ ਵਿੱਚ ਆਏ ਆਪਣੀ ਫਿਲਮ ਪੰਜਾਬ ਪਚਾਨਵੇਂ ਨੂੰ ਲੈ ਕੇ। ਇਹ ਫਿਲਮ ਉਹਨਾਂ ਨੇ ਕਿਹਾ ਕਿ ਰਿਲੀਜ਼ ਹੋਣ ਜਾ ਰਹੀ ਹੈ, ਜ਼ੀਰੋ ਕੱਟ ਦੇ ਨਾਲ ਰਿਲੀਜ਼ ਹੋਣ ਜਾ ਰਹੀ ਹੈ, ਤੇ ਇਸ ਤੋਂ ਬਾਅਦ ਇਹ ਫਿਲਮ ਬੈਨ ਕਰ ਦਿੱਤੀ ਗਈ ਕਿ ਇਹ ਫਿਲਮ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ। ਔਰ Diljit Dosanjh ਨੇ ਇੱਕ ਵਾਰ ਲਾਈਵ ਹੋ ਕੇ, ਕੁਝ ਦਿਨ ਪਹਿਲਾਂ ਲਾਈਵ ਹੋ ਕੇ ਇਹ ਵੀ ਕਿਹਾ ਕਿ ਇਹ ਫਿਲਮ ਜੇ ਤਾਂ ਰਿਲੀਜ਼ ਹੋਵੇਗੀ ਜ਼ੀਰੋ ਕੱਟ ਦੇ ਨਾਲ ਰਿਲੀਜ਼ ਹੋਵੇਗੀ, ਪਰ ਇਹ ਫਿਲਮ ਕਦੋਂ ਰਿਲੀਜ਼ ਹੋਵੇਗੀ ਇਹ ਹਾਲੇ ਤੱਕ Diljit Dosanjh ਨੂੰ ਨਹੀਂ ਪਤਾ। ਫਿਲਹਾਲ ਇੱਕ ਨਵੀਂ ਈ ਪੀ ਆਈ ਹੈ Diljit Dosanjh ਦੀ, ਜਿਸ ਦਾ ਨਾਮ ਹੈ ਐਡਵਾਈਜ਼ਰੀ। ਸੋ ਉਹ ਗੱਲ ਕਿਤੇ ਨਾ ਕਿਤੇ ਇਹ ਢੁੱਕਦੀ ਹੈ ਕਿ ਜਦੋਂ Diljit Dosanjh ਨੂੰ ਐਡਵਾਈਜ਼ਰੀ ਜਾਰੀ ਕੀਤੀ ਸੀ ਉਹਨਾਂ ਦੇ ਸ਼ੋਜ਼ ਦੇ ਵਿੱਚ, ਤਾਂ ਉਹਨਾਂ ਨੇ ਜਵਾਬ ਦੇਣ ਵਾਸਤੇ ਇੱਕ ਈ ਪੀ ਲਾਂਚ ਕਰ ਦਿੱਤੀ, ਜਿਸ ਦਾ ਨਾਮ ਹੀ ਐਡਵਾਈਜ਼ਰੀ ਰੱਖ ਦਿੱਤਾ ਗਿਆ। ਤੇ ਇਸ ਈ ਪੀ ਦੇ ਵਿੱਚ ਕੁੱਲ ਛੇ ਗਾਣੇ ਨੇ: Tension, Heer, Holster, Pistol, Baby Girl, I D G A F, ਔਰ ਛੇ ਦੇ ਛੇ ਗਾਣੇ ਹੀ ਕਮਾਲ ਨੇ। ਔਰ ਟੈਨਸ਼ਨ ਗਾਣਾ ਜਿਹੜਾ ਇਸ ਵੇਲੇ ਬਹੁਤ ਵਾਇਰਲ ਹੋ ਰਿਹਾ, ਇਹ ਗਾਣੇ ਦੀ ਇੱਕ ਵੀਡੀਓ Diljit Dosanjh ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਸੀ, ਇੰਸਟਾਗ੍ਰਾਮ ਤੇ ਸਾਂਝੀ ਕੀਤੀ ਸੀ। ਔਰ ਵੱਡੀ ਗੱਲ ਇਹ ਹੋਈ ਕਿ ਇਸ ਗਾਣੇ ਦੇ ਉੱਪਰ ਹਾਲੀਵੁੱਡ ਸਟਾਰ Will Smith ਨੇ ਕਮੈਂਟ ਕੀਤਾ। ਉਹਨਾਂ ਨੇ ਲਿਖਿਆ ਫਾਇਰ, ਤੇ ਥੱਲੇ Diljit Dosanjh ਨੇ ਰਿਪਲਾਈ ਦੇ ਵਿੱਚ ਲਿਖਿਆ ਬਿਗ ਬ੍ਰਦਰ। ਤੁਸੀਂ ਦੇਖ ਸਕਦੇ ਹੋ ਕਿ Diljit Dosanjh ਨੂੰ ਗਲੋਬਲ ਸਟਾਰ ਐਵੇਂ ਨਹੀਂ ਕਿਹਾ ਜਾਂਦਾ, ਉਹਨਾਂ ਦੀ ਮਾਰ ਹਾਲੀਵੁੱਡ ਤੱਕ ਹੈ। ਹਾਲੀਵੁੱਡ ਦੇ ਵੱਡੇ ਵੱਡੇ ਸਟਾਰ ਜੋ ਉਹਨਾਂ ਨੂੰ ਫੋਲੋ ਕਰਦੇ ਨੇ, ਉਹਨਾਂ ਦੇ ਕੋਈ ਵੀ ਉਹ ਪੋਸਟ ਪਾਉਂਦੇ ਨੇ ਤਾਂ ਥੱਲੇ ਕਮੈਂਟ ਜ਼ਰੂਰ ਕਰਦੇ ਨੇ। ਸੋ Will Smith ਮਾੜੀ ਮੋਟੀ ਸ਼ਖਸੀਅਤ ਨਹੀਂ, ਬਹੁਤ ਵੱਡੀ ਸ਼ਖਸੀਅਤ ਹੈ। ਹਾਲੀਵੁੱਡ ਦੇ ਸਟਾਰ ਨੇ, ਕਾਫੀ ਨਾਮ ਹੈ ਉਹਨਾਂ ਦਾ ਹਾਲੀਵੁੱਡ ਦੇ ਵਿੱਚ। ਔਰ ਜਦ ਉਹਨਾਂ ਨੇ ਟੈਨਸ਼ਨ ਗਾਣੇ ਦੀ ਵੀਡੀਓ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਾਂਝੀ ਕੀਤੀ ਤਾਂ Will Smith the comment ਕਰਨਾ ਇੱਕ ਬਹੁਤ ਵੱਡੀ ਚੀਜ਼ ਹੋ ਸਕਦੀ ਹੈ। ਔਰ ਇਸ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਪੰਜਾਬੀ ਕਿੱਥੇ ਤੱਕ ਮਾਰ ਕਰਦੇ ਨੇ। ਸੋ Diljit Dosanjh ਦੇ ਜੇਕਰ ਈ ਪੀ ਤੁਸੀਂ ਸੁਣ ਲਈ ਹੈ, ਤੁਹਾਨੂੰ ਕਿਹੜਾ ਗਾਣਾ ਵਧੀਆ ਲੱਗਿਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।